ਹਰਮਨ ਸਿੰਘ ਜੀ।
ਕਿਹੜਾ ਪਿੰਡ ਹੈ ਜੀ ਤੁਹਾਡਾ?
ਤੇੜਾ ਕਲਾਂ। ਮੇਰਾ ਪੋਤਰਾ ਹੈ, ਮੇਰਾ ਪੋਤਰਾ ਜੇ।
ਕੀ ਲੱਗਦਾ ਸੀ ਬੱਚਾ ਤੁਹਾਡਾ? ਕੀ ਗੱਲ ਹੋਈ ਹੈ ਜੀ?
ਇਹਨੇ ਨਸ਼ੇ ਦੇ ਤੌਰ ਤੇ ਟੀਕਾ ਲਾਇਆ, ਸਿੱਧੀ ਗੱਲ ਆ, ਨਸ਼ਾ ਕੀਤਾ ਹੈ। ਤੇ ਸਾਡੇ ਪਿੰਡ ਦੇ ਵਿੱਚ ਸਾਡੇ ਗੁਆਂਢ ਇੰਨੀ ਕੁ ਜ਼ਿਆਦਾ ਤਿੰਨੇ ਪਿਓ ਪੁੱਤ ਸਮੈਕ ਵੇਚਣ ਡਏ ਆ, ਤੇ ਸਾਡੇ ਲਾਗੇ ਕਿਆਂਪੁਰ ਪਿੰਡ ਆ, ਉੱਥੇ ਵੀ ਪੰਨਾ ਨਾ ਭਾਵੇਂ ਲੈ ਲਓ, ਕਾਮਲਪੁਰੇ ਚਲ ਜਾਓ, ਕੋਈ ਹੱਦ ਨਹੀਂ। ਪੁਲਿਸ ਫੜਦੀ ਆ, ਪੈਸੇ ਲੈਂਦੀ ਆ ਤੇ ਬੰਦਾ ਛੱਡ ਦਿੰਦੀ ਆ, ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਇਹ ਆ ਨਸ਼ੇ ਤੇ ਬੰਨ ਪਾਉਣਾ ਚਾਹੀਦਾ, ਗਾਂਹ ਆਉਣ ਵਾਲੀ ਪੀੜ੍ਹੀ ਨਹੀਂ ਤੇ ਰੋਂਦੀ ਮਰ ਜੂਗੀ।
ਤੁਸੀਂ ਕਦੀ ਪੁਲਿਸ ਨੂੰ ਦੱਸਿਆ ਨਹੀਂ ਵੀ ਇੱਥੇ ਨਸ਼ਾ ਵੇਚਦਾ?
ਮਹਾ ਜੀ ਅੰਤ ਕੋਈ ਨਹੀਂ, ਕਈ ਵਾਰੀ ਪੁਲਿਸ ਨੇ ਫੜਿਆ ਸਾਡੇ ਪਿੰਡ ਵਾਲਿਆਂ ਨੂੰ ਵੀ, ਤੇ ਉਹਨਾਂ ਨੂੰ ਫਿਰ ਅਜੇ ਉਹ ਥਾਣੇ ਨਹੀਂ ਪਹੁੰਚਦੇ ਨਾ, ਮਗਰ ਬੰਦੇ ਪਹੁੰਚ ਜਾਂਦੇ, ਪੈਸੇ ਲੈਂਦੇ ਤੇ ਛੱਡ ਦਿੰਦੇ ਨੇ।
ਕਦੀ ਸ਼ਿਕਾਇਤ ਨਹੀਂ ਕੀਤੀ? ਟੋਲ ਫ੍ਰੀ ਨੰਬਰ ਬਣਿਆ?
ਇੱਕ ਵਾਰੀ ਸ਼ਿਕਾਇਤ ਹੋਈ ਹੈ, ਪੰਜਾਹ ਵਾਰੀ ਸ਼ਿਕਾਇਤ ਹੋਈ ਹੈ, ਪਤਾ ਨਹੀਂ ਇਹ ਕਿੱਥੇ ਕਿੱਥੇ ਸ਼ਿਕਾਇਤਾਂ ਕਰ ਚੁੱਕੇ, ਕੋਈ ਸੁਣਾਈ ਨਹੀਂ ਹੈ। ਤੇ ਇਸ ਕਰਕੇ ਨਸ਼ੇ ਤੇ ਜਿਹੜਾ ਇਹ ਬੰਨ ਪਾਉਣਾ ਚਾਹੀਦਾ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਨਿਰਮਲ ਸਿੰਘ ਹੈ ਜੀ। ਮੈਂ ਲੜਕੇ
ਤੇ ਵੀਰ
ਕੌਣ ਹੈ ਮੁੰਡਾ?
ਦਾ ਤਾ ਮੈਂ ਲੜਕੇ ਦਾ ਤਾਇਆ ਤਾਇਆ ਜੀ ਹਾਂ।
ਦਾ ਕੀ ਨਾਂ ਸੀ ਜੀ?
ਲੜਕੇ ਦਾ ਗੁਰਸੇਵਕ ਸਿੰਘ ਹੈ ਜੀ।
ਕੀ ਨਾਂ ਸੀ ਇਹਦਾ? ਅਹ ਕੀ ਗੱਲ ਹੋਈ ਹੈ ਸਰ ਜੀ?
ਇਹ ਨਸ਼ੇ ਨੁਸ਼ੇ ਤੇ ਟੀਕਾ ਲਾ ਕੇ ਇਹਦੀ ਮੌਤ ਹੋਈ ਹੈ ਜੀ।
ਕਿੱਥੇ ਹੋਈ ਹੈ ਜੀ ਮੌਤ?
ਕਿਆਂਪੁਰ, ਉਹ ਤਾਂ ਤੇੜਾ ਕਲਾਂ ਦਾ ਮੁੰਡਾ ਤੇ ਕਿਆਂਪੁਰ ਮੌਤ ਹੋਈ ਹੈ।
ਕਦੋਂ ਤੋਂ ਨਸ਼ਾ ਕਰ ਰਿਹਾ ਹੈ?
ਹਾਂਜੀ, ਇਹ ਪੰਜਾਬ ਪੁਲਿਸ ਦੇ ਵਿੱਚ ਔਨ ਡਿਊਟੀ ਕਰਦਾ ਸੀ ਲੜਕਾ, ਤੇ ਪਰਸੋਂ ਹੀ ਆਪਣੀ ਤਾਈ ਜੀ ਦਾ ਭੋਗ ਪਾਇਆ ਤੇ ਘਰ ਸੀ, ਛੁੱਟੀ ਤੇ ਸੀਗਾ, ਤੇ ਅੱਜ ਇਹ ਕੇਸ ਹੋਇਆ।
ਕਦੋਂ ਤੋਂ ਨਸ਼ਾ ਕਰ ਰਿਹਾ? ਅਹ ਨਸ਼ੇ ਕ-
ਕਿੱਥੇ ਡਿਊਟੀ ਕਰਦੇ ਨੇ ਜੀ?
ਇਹ ਲੁਧਿਆਣੇ ਸੀਗਾ।
ਨਸ਼ੇ ਦੇ ਕਦੋਂ ਤੋਂ ਕਰ ਰਿਹਾ ਸੀ ਨਸ਼ਾ?
ਇਹ ਨਸ਼ੇ ਦਾ ਚੋਰੀ ਛੱਪੀ ਪਤਾ ਤੇ ਕਿੰਨੇ ਸਾਨੂੰ ਪਤਾ ਨਹੀਂ ਸੀ ਤਾਂ ਪੱਕਾ ਹੋਵੇ ਕਿੰਨੇ ਚਿਰ ਤੋਂ ਚੋਰੀ ਛੱਪੀ ਪਹਿਲੇ ਤਾਂ ਕਰਦਾ ਸੀਗਾ ਜੀ। ਹਾਂਜੀ,
ਅੱਜ ਕਿੱਦਾਂ ਪਤਾ ਲੱਗਾ ਨਸ਼ੇ ਨਾਲ ਮੌਤ ਹੋਈ ਹੈ?
ਅੱਜ ਇਸ ਤਰ੍ਹਾਂ ਪਤਾ ਲੱਗਾ ਕਿ ਫਿਰ ਉਹ ਜਦੋਂ ਪੂਰਾ ਹੋ ਗਿਆ ਤੇ ਇਸ ਚੀਜ਼ ਦੇ ਵਿੱਚ
ਪੂਰਾ ਹੀ ਹੋ ਗਿਆ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਨਸ਼ੇ ਨਾਲ ਹੀ ਮਰਿਆ?
ਸਾਨੂੰ ਇਹ ਥੋੜ੍ਹਾ ਜਿਹਾ ਸ਼ੱਕ ਸੀ ਵੀ ਇਹ ਨਸ਼ਾ ਲੜਕਾ ਕਿਤੇ ਕਿਤੇ ਕਰਦਾ। ਹਾਂਜੀ, ਇਸ ਕਰਕੇ ਇਹ ਹੋਇਆ ਜੀ।
ਇਹ ਸਾਰਾ ਮਾਮਲਾ।
ਅੱਜ ਸਾਨੂੰ ਪਤਾ ਲੱਗਾ ਸੀ ਕਿ ਕਿਆਮਪੁਰ ਦੇ ਕੋਲ ਇੱਕ ਬੰਦੇ ਦੀ ਡੈੱਡ ਬੋਡੀ ਪਈ ਹੈ। ਜਦੋਂ ਉਹਦੀ ਪਹਿਚਾਣ ਕੀਤੀ ਗਈ ਤੇ ਉਹ ਗੁਰਸੇਵਕ ਸਿੰਘ, ਜੋ ਕਿ ਲੁਧਿਆਣਾ ਪੁਲਿਸ ਦੇ ਵਿੱਚ ਬਤੌਰ ਕਾਂਸਟੇਬਲ ਡਿਊਟੀ ਕਰ ਰਿਹਾ ਸੀ, ਉਹ ਹੈ ਸੀ। ਉਹਦੀ ਡੈੱਡ ਬੋਡੀ ਕਬਜ਼ੇ 'ਚ ਲੈ ਲਈ ਹੈ ਤੇ ਕੱਲ ਪੋਸਟਮਾਰਟਮ ਕਰਾ ਕੇ ਉਹਦੇ ਡੈਥ ਦਾ ਜਿਹੜਾ ਹੈਗਾ ਪਤਾ ਲਾਇਆ ਜਾਊਗਾ ਵੀ ਕਾਰਨ ਕੀ ਸੀ ਡੈਥ ਦਾ।
ਸਰ, ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਨਸ਼ੇ ਦੇ ਨਾਲ ਉਹਦੀ ਮੌਤ ਹੋਈ ਹੈ।
ਨਹੀਂ, ਉੱਥੇ ਕੋਈ ਵੀ ਸਰਿੰਜ ਵਗੈਰਾ ਸਾਨੂੰ ਨਹੀਂ ਮਿਲੀ। ਜਿਹੜੇ ਪੱਤਰਕਾਰ ਪਹਿਲਾਂ ਉੱਥੇ ਮੌਕੇ ਤੇ ਸੀ, ਉਹਨਾਂ ਨੂੰ ਵੀ ਪੁੱਛ ਲਿਆ ਮੈਂ, ਬਾਕੀ ਹੋਰ ਪਬਲਿਕ ਨੂੰ ਵੀ ਪੁੱਛ ਲਿਆ, ਆਪ ਵੀ ਸਰਚ ਕੀਤੀ, ਸਿਰਿੰਜ ਵਗੈਰਾ ਨਹੀਂ ਮਿਲੀ। ਕਾਜ਼ ਆਫ ਡੈਥ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੇਗਾ।
ਠੀਕ।